ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਚਾਰ ਬਾਜੂ ਸ਼ਤ। ਚਾਰ ਬਗਲ ਸ਼ਤ। ਚਾਰ ਗਹਿਣੇ ਫੁੱਟ। ਚਾਰ ਰਾਸ਼ਟਰੀ ਸਲੂਟ ਸਲਾਮੀ ਸ਼ਤ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ, ਗਾਵੇ ਤਵ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਸਭ ਤੋਂ ਪਹਿਲਾਂ ਫਤਿਹ ਸਾਂਝ ਪਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਆਪਣੇ ਇੱਥੇ ਮੈਨੇਜਮੈਂਟ ਟੀਮ ਨੇ ਤੇ ਸਕੂਲ ਦੇ ਸਟਾਫ ਨੇ, ਬੱਚਿਆਂ ਨੇ ਤੇ ਥਾਣਾ ਮੁਖੀ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦਾ ਵਾਂ, ਬੱਚਿਆਂ ਦਾ ਵੀ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਰੰਗਾਰੰਗ ਪ੍ਰੋਗਰਾਮ ਰੌਚਕ ਕੀਤਾ ਵਧੀਆ। ਇਹਨੂੰ ਗਣਤੰਤਰ ਦਿਵਸ ਦਾ ਜਿਹੜਾ ਸੀਗਾ ਸਾਰਾ ਆਪਣੇ ਸਟਾਫ ਨੇ, ਟੀਚਰਸ ਨੇ ਸਾਰਾ ਇਸ ਬੱਚਿਆਂ ਨੂੰ ਵੀ ਜਾਣੂ ਕਰਵਾਇਆ ਤੇ ਸਾਰੇ ਲੋਕਲ ਜਿਹੜੇ ਆਪਣੇ ਇੱਥੋਂ ਪਹੁੰਚੇ ਹੋਏ ਸੀਗੇ ਐਮ ਸੀ ਸਾਹਿਬਾਂ ਨੂੰ ਸਾਰਿਆਂ ਨੂੰ। ਉੱਨੀ ਸੌ ਪੰਜਾਹ ਦੇ ਵਿੱਚ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਲਾਗੂ ਕੀਤਾ ਗਿਆ ਸੀਗਾ। ਉਹਦੇ ਬਾਰੇ ਸਾਰੀ ਜਾਣਕਾਰੀ ਆਪਣੇ ਸਕੂਲ ਸਟਾਫ ਨੇ ਬਹੁਤ ਵਧੀਆ ਦਿੱਤੀ ਆ ਤੇ ਮੈਂ ਧੰਨਵਾਦ ਕਰਦਾ ਵਾਂ ਸਾਰੇ ਮੈਨੇਜਮੈਂਟ ਦਾ ਤੇ ਜਿਨ੍ਹਾਂ ਨੇ ਆ ਕੇ ਇੱਥੇ ਸਫਾਈ ਸੇਵਕਾਂ ਨੂੰ ਵੀ।
ਸਫਾਈ ਸੇਵਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਜੀ।
ਚਲੋ ਉਹਨਾਂ ਨੂੰ ਇਹੋ ਜਿਹੇ ਦਿਨਾਂ 'ਤੇ ਹੀ ਆਸ ਉਮੀਦ ਹੁੰਦੀ ਆ ਕਿ ਚਲੋ ਸਾਰਾ ਦਿਨ ਉਹ ਵੀ ਗੰਦਗੀ 'ਚ ਹੱਥ ਮਾਰਦੇ ਆ, ਉਹਨਾਂ ਦਾ ਵੀ ਆਪਾਂ ਨੂੰ ਮਾਣ ਕਰਨਾ ਅਤੀ ਜ਼ਰੂਰੀ ਹੁੰਦਾ ਵਾ ਤੇ ਇੰਨੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਆ ਤੇ ਜਿਹਦੇ ਨਾਲ ਉਹ ਕੰਮ ਦੁੱਗਣਾ ਕਰਦੇ ਆ।
ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਤੇ ਵਧਾਈਆਂ ਦੇਣਾ ਚਾਹੋਗੇ ਜੀ?
ਬਿਲਕੁਲ ਬਿਲਕੁਲ, ਛੱਬੀ ਜਨਵਰੀ ਗਣਤੰਤਰ ਦਿਵਸ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਆਪਣਾ ਇਹ ਲੋਕਤੰਤਰ ਰਾਜ ਆ ਜਿਹੜਾ ਵੀ ਪਹਿਲਾਂ ਰਾਜੇ ਤੋਂ ਬਾਅਦ ਜਿਹੜਾ ਆਪਣਾ ਲੋਕਤੰਤਰ ਰਾਜ ਬਣਾਇਆ ਗਿਆ ਵਾ, ਬਹੁਤ ਬਹੁਤ ਵਧਾਈਆਂ ਤੇ ਧੰਨਵਾਦ ਕਰਦਾ।
ਜੈ ਸਿੰਘ।
ਇਹਨਾਂ ਤੋਂ ਬਾਅਦ ਗੁਰਸੇਵਕ ਸਿੰਘ, ਗੁਰਸੇਵਕ ਸਿੰਘ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਭੂਮਿਕਾ ਹੈ। ਮੈਂ ਸ਼ਹੀਦ ਸੁਖਵਿੰਦਰ ਸਿੰਘ ਸਕੂਲ ਆਫ ਐਮੀਨੈਂਸ ਮੱਲਾਂ ਵਾਲਾ ਖਾਸ ਦੀ ਸਟੂਡੈਂਟ ਹਾਂ। ਅੱਜ ਅਸੀਂ ਸਾਡੇ ਮੱਲਾਂ ਵਾਲਾ ਖਾਸ ਦੇ ਅ, ਕਮੇਟੀ ਘਰ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਅੱਜ ਨੈਸ਼ਨਲ ਐਂਥਮ ਬੋਲਿਆ ਸੀ। ਅ, ਜਿਵੇਂ ਕਿ ਤੁਹਾਨੂੰ ਅੱਜ ਪਤਾ ਕੀ ਹੈ ਪਤਾ ਹੀ ਹੈ ਕਿ ਅੱਜ ਗਣਤੰਤਰ ਦਿਵਸ ਹੈ ਤੇ ਅਸੀਂ ਇਸ ਗਣਤੰਤਰ ਦਿਵਸ ਦੇ ਮੌਕੇ ਤੇ ਸਾਨੂੰ ਸਾਡੇ ਸਕੂਲ ਦੇ ਟੀਚਰਸ ਇੱਥੇ ਲੈ ਕੇ ਆਏ ਸੀ, ਅ, ਜਿੱਥੇ ਅਸੀਂ ਅ, ਪੁਲਿਸ ਵਾਲਿਆਂ ਦੀ ਪਰੇਡ ਦੇ ਥਰੂ ਤੇ ਨੈਸ਼ਨਲ ਐਂਥਮ ਬੋਲਣਾ ਸੀਗਾ। ਸਾਨੂੰ ਬਹੁਤ ਖੁਸ਼ੀ ਹੈ ਕਿ ਸ- ਅ, ਸਾਡੇ ਟੀਚਰਸ ਨੇ ਸਾਨੂੰ ਇਹ ਮੌਕੇ ਪ੍ਰਦਾਨ ਕੀਤੇ ਕਿ ਜਿਹੜਾ ਅਸੀਂ ਇੱਥੇ ਆ ਕੇ ਨੈਸ਼ਨਲ ਐਂਥਮ ਬੋਲਿਆ। ਤੇ ਅੱਜ ਅ, ਗਣਤੰਤਰ ਦਿਵਸ ਛੱਬੀ ਜਨਵਰੀ, ਜਿ- ਅ, ਅੱਜ ਹੈਪੀ ਰਿਪਬਲਿਕ ਡੇ ਮਨਾਇਆ ਜਾ ਰਿਹਾ ਹੈ। ਅ, ਤਾਂ ਅ, ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਹੈਪੀ ਰਿਪਬਲਿਕ ਡੇ ਹੈ ਤੇ ਗਣਤੰਤਰ ਦਿਵਸ ਹੈ, ਜਿ- ਜਿਸ ਦਿਨ।